ਦੀ। ਮੇਰੀ ਤਕਰੀਬਨ ਲੜਾਈ ਉਹ ਸੀਗੀ ਪੰਜਾਬ ਸਰਕਾਰ ਨਾਲ ਵੀ ਆਯੁਸ਼ਮਾਨ ਕਾਰਡ ਤੇ ਕੈਪਟਨ ਸਰਕਾਰ ਵੇਲੇ ਦੀ ਲੱਗੀ ਹੋਈ ਲਿਮਟ ਅਜੇ ਤੱਕ ਟੁੱਟ ਕਿਉਂ ਨਹੀਂ ਰਹੀ? ਪਰ ਤੁਸੀਂ ਪੰਜਾਬੀ 2 ਤਰੀਕ ਤੋਂ ਬਾਅਦ 'ਚ ਦੇਖੋਗੇ, ਜਦੋਂ ਤੁਹਾਨੂੰ ਪੀਜੀਆਈ ਛੱਡੋ, ਪੰਜਾਬ ਦੇ ਵਿੱਚ ਵੀ 10 ਲੱਖ ਦਾ ਇਲਾਜ ਮਿਲੂ। ਇਹਦੇ ਲਈ ਤਾੜੀਆਂ ਬਣਦੀਆਂ ਨੇ ਚੀਮਾ ਸਾਹਿਬ ਦੀਆਂ। ਤੇ ਸਭ ਨਾਲੋਂ ਜ਼ਿਆਦਾ ਮੈਨੂੰ ਖੁਸ਼ੀ ਹੋਈ ਹੈ ਕਿਉਂਕਿ ਮੇਰੀ ਟੀਮ ਹੈ ਜਿਹੜੀ ਪੀਜੀਆਈ ਦੇ ਵਿੱਚ, ਪ੍ਰੋਫੈਸਰ ਪ੍ਰਵੀਨ ਸੋਲੰਕੀ, ਡਾਕਟਰ ਹਿਮਾਂਸ਼ੂ ਗੁਪਤਾ, ਕਿੰਨੇ ਹੀ ਡਾਕਟਰ ਨੇ, ਉਹਨਾਂ ਨੇ ਮੈਨੂੰ ਹਿੰਦੀ 'ਚ ਕਿਹਾ ਕਰਨਾ, "अरे Satish, हरियाणा हिमाचल वालों को 10 लाख मिलता है, 5 लाख मिलता है, आपके कार्ड पे लिमिट लगी हुई है।" ਤਾਂ ਮੈਂ ਤੁਰੰਤ ਜੱਸੀ ਸੇਖੋਂ ਸਾਹਿਬ ਨੂੰ ਕਿਹਾ ਕਰਨਾ ਵੀ ਸੇਖੋਂ ਸਾਹਿਬ, ਕਰੋ ਜੀ ਇਹਦਾ ਕੁਛ। ਮੇਰਾ ਸੁਨੇਹਾ ਮਾਨ ਸਾਹਿਬ ਤੋਂ ਲੈ ਕੇ ਹਰਪਾਲ ਚੀਮਾ ਜੀ ਤੱਕ ਪਹੁੰਚਿਆ ਕਰਨਾ। ਤੇ ਪਿਛਲੇ ਦਿਨੀਂ ਸਾਨੂੰ ਉਹ ਸਹੂਲਤ ਮਿਲ ਗਈ। ਕਿਸੇ ਮਾਂ ਦਾ ਪੁੱਤ ਬਚਣਾ ਬਹੁਤ ਵੱਡੀ ਗੱਲ ਹੁੰਦੀ ਹੈ। 12,000 ਮਰੀਜ਼ਾਂ ਦੇ ਅਸੀਂ ਆਪਰੇਸ਼ਨ ਫ੍ਰੀ ਕਰਾ ਚੁੱਕੇ ਹਾਂ ਪੀਜੀਆਈ ਦੇ ਵਿੱਚ ਬ੍ਰੇਨ ਦੇ। ਮੈਂ ਐਲਾਨ ਕਰਦਾ ਜੱਸੀ ਸੇਖੋਂ ਜੀ ਦੀ ਐਨਜੀਓ ਟੀਮ ਵੱਲੋਂ, ਕਿਸੇ ਦੇ ਸਿਰ 'ਚ ਸੱਟ ਲੱਗ ਜਾਵੇ, ਤੁਸੀਂ ਮੈਨੂੰ ਛੱਡੋ, ਜੱਸੀ ਸੇਖੋਂ ਜੀ ਨੂੰ ਫੋਨ ਕਰ ਦਿਓ ਤਾਂ ਪੜਕ ਦੇਣੇ ਜਾਣ ਸਾਰ ਪੀਜੀਆਈ ਦੀ
ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਮੇਰੇ ਵੀਰ ਜੱਸੀ ਸੇਖੋਂ ਜੀ ਦਾ, ਜੀਵਨਦੀਪ ਸਿੰਘ ਕਾਹਲੋਂ ਆਈਆਰਐਸ ਤੇ ਮੇਰੀ ਸਾਰੀ ਟੀਮ ਦੇ ਮੈਂਬਰ ਖੜ੍ਹੇ ਨੇ। ਸਾਨੂੰ ਅੱਜ ਇਹ ਬਹੁਤ ਵੱਡਾ ਤੋਹਫ਼ਾ ਮਿਲਿਆ ਪੰਜਾਬ ਸਰਕਾਰ ਵੱਲੋਂ, 10 ਲੱਖ ਦਾ ਬੀਮਾ। ਨਵੇਂ ਸਾਲ ਦੀ 1 ਜਨਵਰੀ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ ਤੇ ਅਜਿਹੇ ਸਰਕਾਰਾਂ ਸਾਡੇ ਲਈ ਬਹੁਤ ਚੰਗੀਆਂ ਹਨ, ਸਾਡੀ ਟੀਮ ਲਈ ਚੰਗੀਆਂ।